ਕਿੱਥੇ ਲੈ ਕੇ ਚੱਲੇ ਬਾਈ ਇਹਨੂੰ?
ਹਾਂਜੀ।
ਕਿੱਥੇ ਲੈ ਕੇ ਚੱਲੇ ਇਹਨੂੰ? ਬੰਦਾ ਕਿੱਥੇ ਲੈ ਕੇ ਚੱਲੇ?
ਕਿਤੇ ਵੀ ਨਹੀਂ ਭਾਜੀ।
ਇਹ ਕੌਣ ਆ?
ਹੈਂ? ਇਹ ਇਹ ਕਹਿੰਦਾ ਮੈਂ ਰੋਟੀ ਪਾਣੀ ਦਿਓ ਮੈਨੂੰ, ਉਹ ਹੈ ਨਹੀਂ।
ਕੌਣ ਆ? ਭਾਜੀ, ਇਦਾਂ ਨਹੀਂ ਜਾ ਸਕਦੇ। काम करना है?
ਨਹੀਂ ਭਰਾਵਾ, ਕੰਮ ਨਹੀਂ ਤੇ ਮੈਂ ਕਿਹਾ ਹੀ ਨਹੀਂ।
काम करने के लिए बोला जी? इसने बोला तुम्हें काम करना है?
ਬਾਬਾ, ਇਹ ਸਿੱਧਾ।
इसने बोला मैं काम पे रखूंगा? क्या तनख्वाह लेगा ये? चारा काटने के लिए, गोबर उठाने के लिए? ਭਾਜੀ, ਤੇਰੇ ਸਾਹਮਣੇ ਬੋਲਣ ਡਿਆ ਯਾਰ। ਯਾਰ, ਮੇਰੀ ਗੱਲ ਸੁਣੋ, ਸਿੱਧਾ ਆ, ਬੋਲਦਾ ਨਾ ਪਿਆ ਨਾ, ਉਹ ਕਹਿੰਦਾ ਨਾ ਪਿਆ ਨਾ।
ਹਾਂਜੀ, ਹਾਂਜੀ।
ਕਿੰਨਾ ਕੁ ਚਿਰ ਤੁਸੀਂ ਯਾਰ ਇਦਾਂ ਕਰੀ ਜਾਣਾ?
ਮੇਰੀ ਛੱਡ ਦਿੰਦਾ ਤੇ ਹੁਣ ਸਦਾਈ ਸਿੱਧਾ ਬੰਦਾ ਆ।
ਚਾਰਾ ਤੇ ਗੋਹਾ ਸੁੱਟਣ ਵਾਸਤੇ ਦੱਸਿਓ ਜਾਂਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਮੈਂ ਵੀਰਾਂ ਦਾ ਧੰਨਵਾਦ ਕਰਦਾ ਹਾਂ, ਵੀਰਾਂ ਦਾ, ਭਰਾਵਾਂ ਦਾ, ਜਿਹੜੇ ਸਾਡੀ ਵੀਡੀਓ ਦੇਖਦੇ ਆ ਤੇ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਆ। ਇਹ ਵੀਰ ਆਪਣਾ ਜੌਬ ਕਰਕੇ ਆ ਰਿਹਾ ਸੀ ਜਲੰਧਰ ਤੋਂ ਤੇ ਗਰਨਾ ਸਾਹਿਬ ਰੋਡ ਦੇ ਉੱਪਰ ਇੱਕ ਗੁੱਜਰਾਂ ਦਾ ਵੀਰ ਜਿਹੜਾ ਆ, ਉਹ ਇਹਨੂੰ ਜ਼ਬਰਦਸਤੀ, ਉਹ ਗੁੱਜਰਾਂ ਚੋਂ ਜ਼ਬਰਦਸਤੀ ਇਹਨੂੰ ਵੀਰ ਨੂੰ ਬਿਠਾ ਕੇ, ਏਦਾਂ ਬਾਂਹ ਫੜ ਕੇ ਮੋਟਰਸਾਈਕਲ ਤੇ ਬਿਠਾ ਕੇ ਤੁਰਿਆ ਤੇ ਇਹ ਵੀਰ ਲਾਗੇ ਲੰਘਿਆ, ਇਹਨੇ ਦੇਖ ਲਿਆ। ਵੀਰ ਨੇ ਵੀਰ ਨੂੰ ਕਿਹਾ, "ਮੋਟਰਸਾਈਕਲ ਮੋੜ।" ਮੋਟਰਸਾਈਕਲ ਮੋੜ ਕੇ ਬਾਕੀ ਇੱਕ ਵੀਡੀਓ ਵੀ ਆਪਾਂ ਦਿਖਾ ਲਾਂਗੇ ਜੋ ਇਹਦੀ ਵਾਰਤਾਲਾਪ ਹੋਈ। ਬਾਕੀ ਪਹਿਲਾਂ ਇਹ ਵੀਰ ਭਰਾ ਤੋਂ ਸੁਣਦੇ ਆ, ਕੀ ਕਹਿੰਦੇ ਕੀ ਉਸ ਟਾਈਮ?
ਭਾਜੀ, ਜਿੱਲੇ ਆਪਾਂ ਉੱਥੋਂ ਜਾਂਦੇ ਵੀ ਵਾਪਸ ਆਏ ਆ।
ਹਾਂ।
ਆਂਦੇ ਜਿੱਦਾਂ ਇਹਨੂੰ ਦੇਖਿਆ, ਇਹਨੂੰ ਮੋਟਰਸਾਈਕਲ ਦੇ ਉੱਤੇ ਬਿਠਾਇਆ, ਇਹਦੇ ਹੱਥ 'ਚ ਮੁਰਗੇ ਫੜਾ ਦਿੱਤੇ ਉਹਨੇ।
ਹਾਂ।
ਮੈਂ ਕਿਹਾ, "ਯਾਰ, ਕਿੱਥੇ ਲੈ ਕੇ ਚੱਲਾਂ ਇਹਨੂੰ?"
ਹਾਂ।
ਕਹਿੰਦਾ, "ਯਾਰ, ਇੱਥੇ ਘੁੰਮਦਾ ਸੀਗਾ, ਇਹਦਾ ਤਾਂ ਐਕਸੀਡੈਂਟ ਹੋਣ ਲੱਗਾ, ਮੈਂ ਬਚਾਇਆ ਉਹਨੂੰ।" ਮੈਂ ਕਿਹਾ, "ਲੈ ਕੇ ਕਿੱਥੇ ਚੱਲਾਂ?"
ਹਾਂ।
ਕਹਿੰਦਾ, "ਮੈਂ ਡੇਰੇ ਲੈ ਕੇ ਚੱਲਾਂ, ਰੋਟੀ ਦੇਣੀ ਇਹਨੂੰ।" ਮੈਂ ਕਿਹਾ, "ਰੋਟੀ ਦੇਣੀ ਆ? ਕਿੱਦਾਂ ਰੋਟੀ ਦੇਣੀ, ਤੂੰ ਦੱਸ, ਕੰਮ ਨਹੀਂ ਕਰਵਾਏਂਗਾ?"
ਹਾਂ।
ਕਹਿੰਦਾ, "ਨਹੀਂ, ਮੈਂ ਕੰਮ ਨਹੀਂ ਕਰਨਾ।" ਮੈਂ ਕਿਹਾ, "ਵਿਹਲੀਆਂ ਤਾਂ ਤੂੰ ਵੀ ਨਹੀਂ ਦੇ ਸਕਦਾ ਯਾਰ।
ਹਾਂ।
ਕੰਮ ਤਾਂ ਕਰਵਾਏਂਗਾ।" ਮੈਂ ਇਹਨੂੰ ਪੁੱਛਿਆ, ਮੈਂ ਕਿਹਾ, "ਤੈਨੂੰ ਕੀ ਕਿਹਾ ਇਹਨੇ?" ਇਹਨੇ ਕਿਹਾ, ਕਹਿੰਦਾ, "ਪੱਠੇ ਵੱਢਣੇ ਆ ਤੇ ਫਿਰ ਗੋਹਾ ਚੱਕਣਾ ਆ, ਫਿਰ ਰੋਟੀ ਦੇਣੀ ਆ।" ਇਹ ਤਾਂ ਇਸ਼ਾਰੇ, ਬੋਲ ਨਹੀਂ ਸਕਦਾ ਸਰ, ਇਹ ਬੋਲ ਨਹੀਂ ਸਕਦਾ ਭਾਜੀ।
ਤੇ ਤੇਰੇ ਨਾਲ ਫਿਰ ਕੀ ਕਹਿੰਦਾ ਵੀ ਮੈਂ ਕਿੱਥੋਂ ਲੈ ਕੇ ਆਇਆ, ਦੱਸਿਆ?
ਕਹਿੰਦਾ ਰੋਡ ਦੇ ਪਰਲੇ ਪਾਸੇ ਕਹਿੰਦਾ ਸੀਗਾ ਖੜਾ ਇਹ, ਉੱਥੋਂ ਕਹਿੰਦਾ ਰੋਡ ਦੇ ਪਰਲੇ ਪਾਸੇ ਸੀਗਾ ਤੇ ਕਹਿੰਦਾ ਕਿ ਇਹ ਟਰੱਕ ਦੇ ਵਿੱਚ ਵੱਜਣ ਲੱਗਾ ਸੀ ਤੇ ਮੈਂ ਇਹਨੂੰ ਲੈ ਕੇ ਆਇਆ। ਭਾਜੀ, ਜਿੱਲੇ ਮੈਂ ਇੱਧਰੋਂ ਜਾ ਰਿਹਾ ਸੀਗਾ, ਉਹ ਫਟਾਫਟ ਇਹਦੀ ਬਾਂਹ ਫੜ ਕੇ ਇਹਨੂੰ ਧੱਕੇ ਨਾਲ ਤਾਂ ਲਿਆ ਕੇ, ਆਪਣਾ ਮੁੰਡਾ ਵੀ ਸੀ ਉਹਦਾ ਨਾਲ ਉਹਦੇ, ਬੇਟਾ ਉਹਦਾ, ਉਹਨੂੰ ਉੱਤੇ ਬਿਠਾ ਰਿਹਾ ਸੀਗਾ ਮੋਟਰਸਾਈਕਲ ਦੇ ਉੱਤੇ ਬਿਠਾ ਕੇ ਤਾਂ ਇਹਨੂੰ ਜਿੱਦਾਂ ਮਤਲਬ ਕਿ ਸਟਾਰਟ ਕਰਨ ਹੀ ਲੱਗਾ ਸੀਗਾ, ਜਿਸ ਵੇਲੇ ਮੈਂ ਉਹਦੇ ਕੋਲ ਚੱਲ ਗਿਆ। ਮੈਂ ਪੁੱਛਿਆ, ਮੈਂ ਕਿਹਾ, "ਤੇਰਾ ਨਾਮ ਕੀ ਆ?" ਕਹਿੰਦਾ, "ਮੇਰਾ ਨਾਮ ਸੈਫ ਅਲੀ ਆ।" ਮੈਂ, "ਕਿੱਥੇ ਤੇਰਾ ਡੇਰਾ?" ਕਹਿੰਦਾ, "ਝਿੰਗੜਾ ਮੇਰਾ ਡੇਰਾ ਆ।" ਤੇ ਮੈਂ ਕਿਹਾ, "ਕਿਹੜੀ ਗੱਲੋਂ ਲੈ ਕੇ ਚੱਲਾਂ ਇਹਨੂੰ?" ਕਹਿੰਦਾ, "ਤੁਸੀਂ ਭਾਜੀ?" ਮੈਂ ਕਿਹਾ, "ਮੈਂ ਸੁਸਾਇਟੀ ਤੋਂ ਹੀ ਆ, ਮੈਂ ਬਾਬਾ ਜੀ ਉਹਨਾਂ ਕੋਲ ਲੈ ਕੇ ਚੱਲਾਂ।"
ਅੱਛਾ, ਤੂੰ ਤੇ ਮੇਰਾ ਭਰਾ, ਤੂੰ ਵੀਡੀਓ ਦੇਖੀਆਂ ਸੀ ਆਪਣੀਆਂ, ਤੈਨੂੰ ਪਤਾ ਸੀ?
ਭਾਜੀ, ਮੈਂ ਹਰ ਵੀਡੀਓ ਦੇਖਦਾ, ਫੋਲੋ ਕਰਦਾ।
ਕਿਹੜਾ ਪਿੰਡ ਆਪਣਾ ਮੇਰਾ?
ਮੈਂ ਦਸੂਹੇ ਧਰਮਪੁਰ ਤੋਂ ਆ ਜੀ।
ਧਰਮਪੁਰ। ਕੰਮ ਕਿੱਥੇ ਕਰਦਾ ਜੌਬ?
ਮੈਂ ਜਲੰਧਰ ਫੀਲਡ ਅਫਸਰ ਦੀ ਜੌਬ ਕਰਦਾ, ਅੰਸ਼ ਸਿਕਿਉਰਿਟੀ ਦੇ ਵਿੱਚ।
ਅੱਛਾ। ਇਹ ਭਰਾ ਦੀ ਮਿਹਨਤ ਦੇ ਨਾਲ ਇਹਨੇ ਵੀਰ ਨੇ ਅੱਖਾਂ ਖੋਲ੍ਹੀਆਂ ਹੋਈਆਂ ਸੀ, ਕੋਈ ਦੇਖ ਰਿਹਾ ਸੀ ਕਿੱਥੇ ਕੋਈ ਧੱਕਾ ਤਾਂ ਨਹੀਂ ਹੋ ਰਿਹਾ। ਜਿੱਦਾਂ ਅਸੀਂ ਹਰੇਕ ਵੀਡੀਓ 'ਚ ਦੇਖਦੇ ਹੁੰਦੇ ਆ, ਕਿਤੇ ਆਲੇ ਦੁਆਲੇ ਆਪਣੇ ਜ਼ਰੂਰ ਦੇਖਿਆ ਕਰੋ। ਇੱਕ ਇਨਸਾਨੀਅਤ ਦਾ ਫਰਜ਼ ਸਮਝਦੇ ਹੋਏ, ਜਿਹੜੇ ਕਈ ਮਾੜੇ ਅਨਸਰ ਤੁਹਾਡੇ ਲਾਗੇ ਵੀ ਹੋ ਸਕਦੇ ਆ, ਤੁਹਾਡੇ ਆਂਢ ਗੁਆਂਢ 'ਚ ਵੀ ਹੋ ਸਕਦੇ ਆ, ਤੇ ਆਪਾਂ ਇੱਕ ਇਨਸਾਨੀਅਤ ਦਾ ਫਰਜ਼ ਸਮਝਦੇ ਹੋਏ ਇਹ ਭਰਾ ਨੂੰ, ਇਹਨੂੰ ਆਪ ਦੇਖੋ ਕਿੰਨਾ ਭੋਲਾ ਭਾਲਾ ਵੀਰ ਆ, ਇਹਨੂੰ ਵਿਚਾਰੇ ਨੂੰ ਕੁਝ ਨਹੀਂ ਪਤਾ। ਇਹਨੂੰ ਜੋ ਮਰਜ਼ੀ ਕਰਾਈ ਜਾਓ, ਇਹਦੇ ਕੋਲ ਮਾਰ ਕਟਾਈ ਕਰਕੇ ਜਾਂ ਡਰਾ ਕੇ ਜਾਂ ਰੋਟੀ ਤੇ ਜਾਂ ਕਿਸੇ ਚੀਜ਼ ਤੇ ਇਹ ਤੋਂ ਕੰਮ ਕਰਾਈ ਜਾਣਾ। ਕਿੱਦਾਂ, ਕੀ ਨਾਮ ਆ ਤੇਰਾ?
ਭਾਨੂ।
ਹਾਂ, ਕਿੱਥੇ ਦਾ ਰਹਿਣ ਵਾਲਾ?
ਰਾਜੂ।
ਕਿੱਥੇ ਦਾ ਰਹਿਣ ਵਾਲਾ, ਕਿੱਥੇ ਦਾ, कहाँ का रहने वाला?
हैदराबाद।
हैदराबाद। यहाँ पे कैसे पहुंचे हो?
ట్రైన్లో।
ट्रेन पे। तो वो उसके पास कैसे पहुंचे हो?
నేను బయట రోడ్డు పక్కన, రోడ్డు పైన అన్న ఏంది మొత్తం పోతే బండి.
हाँ।
బైక్ అయితే తగ్గుతుంటారు అన్న ఏందా దెబ్బేస్తాడు నన్ను, దూరం మారుతాడు.
अच्छा, तेलुगु बोलता।
తెలుగు, తెలంగాణ.
हाँ, तेलंगाना।
ఎంపీ చార్.
तुम्हारा गांव कौन सा है, गांव?
हैदराबाद, సికింద్రాబాద్।
बाप का नाम क्या?
అప్ప, బాంబ।
अप्पा, अप्पा, अप्पा का क्या नाम?
రాజు, రాజు।
राजू। मोबाइल नंबर है? मोबाइल फोन नंबर है कोई?
ఫోన్ నంబర్ नहीं।
नहीं है फोन। कितना समय हो गया वहां घर से आए हुए?
5।
5 साल। घर पे जाना है?
हाँ।
जाना है घर पे? कैसे जाएगा? कहाँ पे मालूम है, कहाँ कैसे जाना है?
घर पे బిలిన్ తంపిన్ బిలిన్ తంపిన్ బిలిన్ పానీ ట్రాక్టర్లు.
हैं? ਗੱਲ ਕੀ ਹੈ, ਲੋਕਾਂ ਨੂੰ ਵਿਚਾਰਿਆਂ ਨੂੰ, ਇਹਨੂੰ ਉਹਨਾਂ ਨੂੰ ਇਹਨੂੰ ਕੀ ਪਤਾ, ਪਤਾ ਨਹੀਂ ਕਿੱਦਾਂ ਉੱਥੋਂ ਘਰੋਂ ਆ ਗਿਆ ਹੋਣਾ ਗੁੰਮ ਹੋ ਕੇ, ਤਾਂ ਇਹਨੂੰ ਲਿਆ ਕੇ ਜ਼ਬਰਦਸਤੀ ਉਹਨੂੰ ਕੰਮ ਤੇ ਲਾ ਦੇਣਾ ਸੀ। ਇਹਦਾ ਬਚਾਅ ਹੋ ਗਿਆ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਵੀਰ ਭਰਾ ਪਹੁੰਚ ਗਏ ਤੇ ਤਾਂ ਜਿਹੜਾ ਇੱਥੇ ਵਿਚਾਰੇ ਛੁਡਾ ਕੇ ਸਾਡੇ ਕੋਲ ਲੈ ਆਏ ਆ। ਤੇ ਹੁਣ ਇਹਨੂੰ ਮੇਰਾ ਭਰਾ ਸ਼ੇਅਰ ਆਪਾਂ ਜ਼ਰੂਰ ਕਰੀਏ ਵੀਡੀਓ ਨੂੰ, ਤਾਂ ਪਤਾ ਲੱਗੇ ਪਰਿਵਾਰ ਕਿੱਥੇ ਆ। ਤੇ ਆਪਾਂ ਹੋਰ ਵੀ ਇਹਨੂੰ ਹੁਣ ਇੱਕ ਦੋ ਦਿਨ ਬਾਅਦ ਦਵਾਈ ਸਟਾਰਟ ਕਰਨ ਤੋਂ ਬਾਅਦ ਫਿਰ ਇਹਦੀ ਦੁਬਾਰਾ ਪੁੱਛਾਂਗੇ ਕਿ ਇਹਦਾ ਪਿੰਡ ਪੁੰਡ ਜੋ ਵੀ ਦੱਸਦਾ, ਜ਼ਰੂਰ ਸ਼ੇਅਰ ਕਰਾਂਗੇ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਲੈ ਕੇ ਚੱਲੇ ਭਾਈ ਇਹਨੂੰ?
ਹਾਂਜੀ।
ਕਿੱਥੇ ਲੈ ਕੇ ਚੱਲੇ ਇਹਨੂੰ? ਬੰਦਾ ਕਿੱਥੇ ਲੈ ਕੇ ਚੱਲੇ?
ਕਿਤੇ ਵੀ ਨਹੀਂ ਭਾਜੀ।
ਇਹ ਕੌਣ ਆ?
ਹੈਂ? ਇਹ ਇਹ ਕਹਿੰਦਾ ਮੈਂ ਰੋਟੀ ਪਾਣੀ ਦਿਓ ਮੈਨੂੰ, ਹੈ ਨਹੀਂ।
ਕੌਣ ਆ? ਭਾਜੀ, ਇਦਾਂ ਨਹੀਂ ਲਿਜਾ ਸਕਦੇ ਤੁਸੀਂ। ਮੈਂ ਭਾਜੀ Baba Deep Singh ਸੇਵਾ ਸੁਸਾਇਟੀ ਤੋਂ ਆ, ਠੀਕ ਹੈ?
ਹਾਂਜੀ, ਹਾਂਜੀ।
ਇਹ ਇਦਾਂ ਨਹੀਂ ਲਿਜਾ ਸਕਦੇ ਤੁਸੀਂ।
ਕੋਈ ਨਹੀਂ ਭਾਜੀ, ਆਪਾਂ ਕਿਹੜੀ ਜਬਰ
ਇਹਨੂੰ ਥਾਣੇ ਦਾ, ਪਹਿਲੇ ਥਾਣੇ ਦੀ ਰਿਪੋਰਟ ਦਿਓ।
ਅਸੀਂ ਕਿਹੜੇ ਭਾਜੀ ਜਬਰ ਮੇਰੀ ਗੱਲ ਸੁਣ ਤੇ ਥੱਲੇ।
ਮੈਂ ਕਿਹਾ ਭਾਜੀ ਦੀ ਥਾਣੇ ਰਿਪੋਰਟ ਦਿਓ। ਆਪਣਾ ਡੇਰਾ ਕਿੱਥੇ ਆ?
ਮੇਰੀ ਗੱਲ ਸੁਣ, ਡੇਰਾ ਮੇਰਾ ਇੱਥੇ ਹੀ ਆ।
ਇੱਥੇ ਕਿੱਥੇ ਆ?
ਮੈਂ ਕਿਹੜਾ ਜ਼ਬਰਦਸਤੀ ਖਾਣ ਡਿਆ ਇਹਨੂੰ?
ਇੱਥੇ ਡੇਰਾ ਕਿੱਥੇ ਪਹਿਲਾਂ ਦੱਸੋ।
ਕਹਿੰਦਾ ਉਹ ਥੱਲੇ ਲੱਗਾ ਆਣ, ਕਹਿੰਦਾ ਮੈਨੂੰ ਆਪ ਇਹਨੇ ਰੋਕਿਆ ਮੈਨੂੰ ਇੱਥੇ।
ਡੇਰਾ ਕਿੱਥੇ ਇੱਥੇ ਦੱਸੋ।
ਹਾਂਜੀ।
ਡੇਰਾ ਕਿੱਥੇ ਇੱਥੇ?
ਸਾਡਾ ਇੱਥੇ ਝਿੰਗੜੇ ਡੇਰਾ ਜੀ।
ਝਿੰਗੜਾ?
ਹਾਂਜੀ, ਹਾਂਜੀ।
ਕਿਹੜਾ ਜੋ ਨਾਮ ਦੱਸੋ ਆਪਣਾ।
ਹਾਂਜੀ।
ਹੈਂ?
ਸੈਫ ਅਲੀ।
ਸੈਫ ਅਲੀ?
ਹਾਂਜੀ, ਹਾਂਜੀ।
ਥੱਲੇ ਉਤਰ।
ਯਾਰ, ਇਹ ਵਿਚਾਰਾ ਥੱਲੇ ਲੱਗਾ ਹੁਣ ਇੱਥੇ ਥਾਣਾ ਪੈ ਕੇ ਤੂੰ ਜਾ ਕੇ।
ਭਾਜੀ, ਥੱਲੇ ਲੱਗਾ, ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਜਣੇ ਖਣੇ ਨੂੰ ਫੜ ਕੇ ਲੈ ਜਾਓਗੇ।
ਭਾਜੀ, ਇਹਨੂੰ ਫੜਨ ਲੱਗੇ।
ਭਾਜੀ, ਇਦਾਂ ਨਹੀਂ, ਜ਼ਬਰਦਸਤੀ ਦੀ ਗੱਲ ਨਹੀਂ। ਪਹਿਲੇ ਇਹਨੂੰ ਥਾਣੇ ਲੈ ਕੇ ਚੱਲ ਮੇਰਾ ਭਰਾ, ਉੱਥੇ ਰਿਟਨ ਚ ਲਿਖ ਕੇ ਦੇ ਇਹਨੂੰ, ਜਿੱਥੇ ਮਰਜ਼ੀ ਲੈ ਕੇ ਜਾ।
ਥੱਲੇ ਲੱਗਾ ਸੀ ਹੁਣ ਮੇਰਾ ਵੀਰ।
ਭਾਜੀ, ਮੈਂ ਕਿਹਾ ਰਿਟਨ ਚ ਲਿਖ ਕੇ ਦੇ, ਜਿੱਥੇ ਮਰਜ਼ੀ ਲੈ ਕੇ ਜਾ।
ਅਸੀਂ, ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ, ਅਸੀਂ ਕਿਹੜਾ ਇਹਨੂੰ ਫੜਨ ਲੱਗੇ?
ਭਾਜੀ, ਰਿਟਨ ਚ ਲਿਖ ਕੇ ਦੇ, ਜਿੱਥੇ ਮਰਜ਼ੀ ਲੈ ਕੇ ਜਾ।
ਆਪਾਂ ਕਿਹੜਾ ਕੰਮ ਕਰਾਉਣ ਵਾਸਤੇ ਭਰਾ ਖੜਨ ਲੱਗੇ ਨਾ, ਉੱਥੇ ਹੀ ਛੱਡ ਦੇ।
ਭਾਜੀ, ਮੈਂ ਕਿਹਾ ਰਿਟਨ, ਮੇਰੀ ਗੱਲ ਸੁਣ। ਐਦਾਂ ਤੁਸੀਂ ਉੱਥੇ ਗੋਹਾ ਚੁਕਾਉਣਾ, ਡੰਗਰਾਂ ਦਾ ਕੰਮ ਕਰਵਾਉਣਾ, ਸਾਰਾ ਕੁਝ ਕਰਾਉਣਾ।
ਭਾਜੀ,
ਇਹਨੂੰ ਤੂੰ ਨਵੇਂ ਕੱਪੜੇ ਦੇ ਕੇ ਤਾਂ ਬਿਠਾਉਣਾ ਨਹੀਂ।
ਡੰਗਰ ਹੀ ਖਾਣੀ, ਮੇਰੀ ਗੱਲ ਸੁਣ।
ਉਹ ਮੇਰਾ ਭਰਾ, ਮੈਨੂੰ ਸਭ ਪਤਾ ਭਰਾਵਾ, ਅਸੀਂ ਦੇਖਦੇ ਪਏ ਆ, ਸਾਰੀ ਕੱਢ ਕੇ ਲਿਆਈਦਾ ਡੇਰਿਆਂ ਚੋਂ।
ਮੇਰੀ ਗੱਲ ਸੁਣ।
ਅਸੀਂ ਡੇਰਿਆਂ ਚੋਂ ਕੱਢ ਕੇ ਲਿਆਈਦਾ ਮੇਰਾ ਭਰਾ, ਠੀਕ ਆ?
ਕੋਈ ਨਹੀਂ, ਕੋਈ ਨਹੀਂ।
ਤੈਨੂੰ ਵੀ ਪਤਾ ਆ।
ਤੁਸੀਂ ਦੇਖਦੇ ਹੋ ਸਾਰੇ ਬੰਦੇ ਇੱਕ ਮਿੰਟ।
ਐਦਾਂ ਨਹੀਂ ਭਾਈ।
ਸਾਰੇ ਬੰਦੇ ਇੱਕੋ ਜਿਹੇ ਨਹੀਂ ਹੈਗੇ।
ਬੰਦੇ ਨੂੰ ਲੈ ਕੇ ਸਿੱਧਾ ਬੰਦਾ ਭਾਈ ਡੇਰੇ ਲੈ ਕੇ ਤੁਰੇ ਆ ਯਾਰ।
ਭਰਾਵਾ, ਅਸੀਂ ਕਿਹੜਾ ਮੈਂ ਇਹਨਾਂ ਇੱਥੇ ਇੱਕ ਟਰੱਕ ਥੱਲੇ ਲੱਗਾ। ਉਹ ਯਾਰ, ਇੱਥੇ ਟਰੱਕ ਥੱਲੇ ਲੱਗਾ, ਕਹਿੰਦਾ ਅੱਗੇ ਛੱਡ ਦੇ ਭਰਾ। ਮੈਂ ਕਿਹਾ ਚੱਲ ਅੱਗੇ ਛੱਡ ਦੇ। ਹੁਣ ਅਸੀਂ ਇਹਨੂੰ ਆਪ ਸੇਵਾ ਹੀ ਲੱਗੇ ਕਰਨ ਦੀ।
ਭਾਜੀ, ਕਿਹੜੀ ਸੇਵਾ ਕਰਨ ਲੱਗੇ ਯਾਰ? ਇਹ ਕਿਹੜੀ ਸੇਵਾ ਹੋ ਗਈ? ਤੇ ਰਸਤੇ 'ਚ ਤੁਸੀਂ ਲੈ ਜਾਂਦੇ, ਡੇਰਿਆਂ 'ਚ ਲਿਜਾ ਕੇ ਤੁਸੀਂ ਕਰਦੇ ਹੋ।
ਥੱਲੇ ਲੱਗਾ, ਨਾ ਸੁਣਦਾ।
क्या?
500।
500 पे? क्या 500 पे?
ਪਤਾ ਨਹੀਂ। ਉਹ ਭਰਾਵਾ, ਤੁਸੀਂ ਗਲਤ ਫੈਮਿਲੀ ਹੋ ਗਈ।
अच्छा, ये क्या बोला आपको?
उनके बाड़ी चढ़ना।
नहीं, आपको क्या बोला जी?
ਉਹ ਗੱਡੀ ਥੱਲੇ।
एक मिनट रुक जा यार, क्या बोला जी आपको?
నేను అడిగితే బాబా.
अच्छा, कहाँ लेके जा रहा है ये? क्या करना है वहाँ पे? काम करना है?
ਨਹੀਂ ਭਰਾਵਾ, ਕੰਮ ਨਹੀਂ ਤੇ ਮੈਂ ਕਿਹਾ ਹੀ ਨਹੀਂ।
काम करने के लिए बोला जी? इसने बोला तुम्हें काम करना है?
ਬਾਬਾ, ਇਹ ਸਿੱਧਾ
इसने बोला मैं काम पे रखूंगा? क्या तनख्वाह लेगा ये? चारा काटने के लिए, गोबर उठाने के लिए? ਭਾਜੀ, ਤੇਰੇ ਸਾਹਮਣੇ ਬੋਲਣ ਡਿਆ ਉਹ। ਯਾਰ, ਮੇਰੀ ਗੱਲ ਸੁਣੋ, ਸਿੱਧਾ ਆ, ਬੋਲਦਾ ਨਾ ਪਿਆ ਨਾ ਉਹ, ਕਹਿੰਦਾ ਨਾ ਪਿਆ ਨਾ।
ਹਾਂਜੀ, ਹਾਂਜੀ।
ਕਿੰਨਾ ਕੁ ਚਿਰ ਤੁਸੀਂ ਯਾਰ ਇਦਾਂ ਕਰੀ ਜਾਣਾ?
ਮੇਰੇ ਸੋਹਣਿਆ, ਮੇਰੀ ਗੱਲ ਸੁਣ ਲੈ, ਤੁਸੀਂ ਹੁਣ ਗੁੱਸੇ ਹੋਣਾ ਐਵੇਂ ਤੁਸੀਂ ਮੈਨੂੰ
ਭਾਜੀ, ਗੁੱਸੇ ਹੋਣ ਦੀ ਗੱਲ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮੇਰਾ ਭਰਾ, ਮੈਂ ਜਲੰਧਰੋਂ ਤੁਰਿਆ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਮੈਂ ਜਲੰਧਰੋਂ ਤੁਰਿਆ ਆ।
ਹਾਂਜੀ, ਹਾਂਜੀ।
ਮੈਂ ਇਸੇ ਕਰਕੇ ਉੱਥੋਂ ਮੁੜ ਕੇ ਆਇਆ ਬਾਬਾ।
ਭਾਜੀ, ਯਾਰ ਥੱਲੇ ਲੱਗਾ, ਕਸਮ ਲੱਗੇ ਥੱਲੇ ਲੱਗਾ, ਮੈਂ ਆਹ ਮੋਟਰਸਾਈਕਲ ਤੇ ਬੈਠਾ ਆ।
ਭਾਜੀ, ਕਿਹੜਾ ਥੱਲੇ ਲੱਗਾ ਯਾਰ ਆਣ?
ਇਹਨੂੰ ਵਿਚਾਰੇ ਨੂੰ ਸੁਣਦਾ ਵੀ ਹੈ ਨਹੀਂ, ਤੂੰ ਤਾਂ ਲੈ ਜਾ, ਭਾਵੇਂ ਨਾਲ ਲੈ ਜਾ।
ਮੈਂ ਹੁਣੀ ਹੁਣੀ ਫੋਨ ਕਰਕੇ ਸੱਦ ਲੈਣਾ।
ਮੇਰੀ ਗੱਲ, ਥੱਲੇ ਦੇਖ ਲੈ ਜੁੱਤੀ।
ਝਿੰਗੜਾ ਡੇਰਾ ਨਾ ਤੇਰਾ?
ਹਾਂਜੀ, ਹਾਂਜੀ।
ਚੱਲ ਆ ਜਾ, ਕੋਈ ਗੱਲ ਨਹੀਂ, ਮੈਂ ਆ ਗਿਆ, ਡੇਰੇ ਆ ਗਿਆ।
ਕੋਈ ਨੀ ਭਾਜੀ।
ਮੈਂ ਡੇਰੇ ਆ ਗਿਆ ਭਾਈ, ਹੁਣੇ ਲੈ ਕੇ।
ਖੜਨਾ ਹੀ ਨਹੀਂ, ਮੈਂ ਘਰ ਥੋੜ੍ਹਾ।
ਹੁਣ ਤੂੰ ਕਹਿੰਦਾ ਮੈਂ ਖੜਨਾ, ਹੁਣ ਕਹਿੰਦਾ ਮੈਂ ਖੜਨਾ ਨਹੀਂ।
ਉਹ ਮੈਂ ਕਿਹੜਾ ਖੜਨਾ ਬਾਬਾ, ਖੜਨਾ ਥੋੜ੍ਹਾ, ਮੈਨੂੰ ਕੀ ਲੋੜ ਆ, ਮੇਰੇ ਦੋ ਮੱਝਾਂ ਆ।
ਭਾਜੀ, ਹੁਣ ਇੱਥੋਂ ਫੜਿਆ ਇਹਨੇ।
ਭਾਜੀ,
ਇੱਧਰੋਂ ਟਪਾ ਕੇ ਲਿਆ ਇਹਨੂੰ, ਕਹਿੰਦਾ ਮੈਂ ਤੈਨੂੰ ਰੋਟੀ ਦਊਂਗਾ, ਨਾਲ ਤੂੰ ਮੇਰਾ ਕੰਮ ਕਰ ਘਰੇ ਜਾ ਕੇ। ਡੰਗਰਾਂ ਦਾ ਯਾਰ ਗੋਹਾ ਕੂੜਾ ਚੁਕਾਉਣਾ, ਸਾਲੀ ਜੂਨ ਜੂਨ ਕਰ ਦੇਣੀ ਇਹਦੀ।
ਮੈਂ ਆਵਾਜ਼ ਮਾਰੀ ਆ, ਮੇਰਾ ਮੁੰਡਾ ਹੀ ਨਾਲ, ਗੱਡੀ ਥੱਲੇ ਲੱਗਾ ਸੀ, ਹੁਣ ਮੈਂ ਕਿਹਾ ਚੱਲ ਮੈਂ ਉੱਧਰ ਨੂੰ ਜਾਣਾ, ਮੈਂ ਤੈਨੂੰ ਛੱਡ ਦੇਣਾ। ਆਹ ਗੱਲ ਹੋਈ ਤੇ ਮੈਨੂੰ ਕਿਹਾ ਹੁਣ ਉਲਟਾ ਫਸਾਈ ਜਾਂਦੇ, ਏਦਾਂ ਥੋੜ੍ਹਾ ਗੱਲ ਹੁੰਦੀ।
ਉਹਨੂੰ ਕਿੱਦਾਂ ਪਤਾ ਲੱਗਾ ਕਿ ਉਹ ਮੈਨੂੰ ਚਾਰਾ ਕੱਟਣ ਦੀਆਂ ਗੱਲਾਂ
ਯਾਰ, ਮੈਂ ਕਿਹਾ ਅੱਗੇ ਛੱਡ ਦੇਣਾ ਤੇ ਹੁਣ ਸਦਾਈ ਸਿੱਧਾ ਬੰਦਾ ਆ।
ਚਾਰਾ ਤੇ ਗੋਹਾ ਸੁੱਟਣ ਵਾਸਤੇ ਦੱਸੀ ਜਾਂਦਾ।
ਉਹ ਕਰਦਾ, ਕਹਿੰਦਾ ਮੈਂ ਕਰਦਾ ਕੰਮ ਭਰਾ, ਇਹਦੀ ਸਮਝ ਆਉਂਦੀ ਨਹੀਂ ਮੈਨੂੰ। ਤੁਸੀਂ ਲੈ ਜਾਓ ਬਾਬਾ। ਆ ਸਾਨੂੰ ਕੀ ਲੋੜ ਆ, ਮੈਂ ਤਾਂ ਸੇਵਾ ਤੇ ਤੁਰਿਆ।
ਜਾਣਦਾ ਇਹਨੂੰ?
ਜਾਣਦਾ ਇਹਨੂੰ? ਨਹੀਂ ਜਾਣਦਾ ਬਾਬਾ, ਮੈਨੂੰ ਤੇ ਜਾਣਦਾ।
ਭਾਜੀ, ਜਾਣਦਾ ਨਹੀਂ, ਉਧਰੋਂ ਰੋਡ ਕ੍ਰੋਸ ਕਰਕੇ ਆਪਣੇ ਮੋਟਰਸਾਈਕਲ ਤੇ ਬਿਠਾਇਆ, ਮੈਂ ਮੋਟਰਸਾਈਕਲ ਤੋਂ ਲਾਹਿਆ ਇਹਨੂੰ।
ਯਾਰ, ਮੇਰੀ ਗੱਲ ਸੁਣ।
ਮੈਂ ਮੋਟਰਸਾਈਕਲ ਤੋਂ ਲੁਹਾਇਆ ਭਾਈ, ਦੇਖਿਆ ਤੂੰ ਵੀ ਮੋਟਰਸਾਈਕਲ ਤੋਂ ਉਤਰਦਾ ਇਹਨੂੰ?
ਤੁਸੀਂ ਮੇਰੀ ਗੱਲ ਸੁਣ ਲਾ,
ਮੈਂ ਉਧਰੋਂ ਆਇਆ ਭਾਈ, ਮੈਂ ਮੋਟਰਸਾਈਕਲ ਤੋਂ ਲੁਹਾਇਆ ਇਹਨੂੰ।
ਓ ਬਾਬਾ, ਇਹ
ਮੁੜ ਕੇ ਇਹਦੇ ਹੱਥ 'ਚ ਫੜੇ ਹੋਏ।
ਮੇਰੀ ਗੱਲ ਸੁਣ। ਓ ਯਾਰ, ਸੱਟ ਲੱਗੀ ਇਹਦੇ ਲੱਗਣ ਉੱਥੇ।
ਆਹ ਕਿੱਥੇ ਲੱਗੀ ਸੱਟ?
ਪਤਾ ਉੱਥੋਂ ਭਰਾ ਸੱਟ ਲੱਗੀ।
ਓਏ ਹੋਏ।
ਆ ਭਰਾ, ਸੱਟ ਲੱਗੀ, ਕਸਮ ਨਾਲ ਲੱਗਣ ਲੱਗੀ ਤੁਸੀਂ।
ਇਹ ਕਿੱਥੇ ਲੱਗੀ?
నోట.
गांव कौन सा है आपका?
ਬਾਬਾ, ਇਹਨੂੰ ਨਾਲ ਲੈ ਜਾ।
हैदराबाद। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਪੁੱਛਦਾ ਪਿਆ ਨਾ। हैदराबाद है। हैदराबाद। भाई का नाम क्या है आपके?
नाम राजू, राजू।
राजू। पापा का नाम क्या है?
पापा, भैया।
पापा का नाम क्या है?
राम, राम।
क्या?
राम, राम से प्यार शंकर।
रामशंकर।
ਬਾਬਾ, ਮੈਨੂੰ ਯਾਰ
रामशंकर है पापा का नाम। ठीक है। और?
अम्मा नैना।
अम्मा का नाम क्या है?
बालमणि।
बालूमणि। ठीक है।
గుమ్మడి, గుమ్మడి।
हाँ जी।
గుమ్మడి, గుమ్మడి, బాన్ పతా గుమ్మడి।
ਬਾਲ ਪੱਤਾ ਗੁੰਮੜੀ। ਠੀਕ ਹੈ, ਠੀਕ ਹੈ। ਚੱਲ ਭਾਈ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਮੈਂ ਭਾਈ ਹੁਣਾਂ ਸੱਦਣ ਲੱਗਾ ਯਾਰ, ਕੋਈ ਗੱਲ ਨਹੀਂ।
ਸੱਚੀ ਮੈਂ ਤਾਂ ਨਾ।
ਭਾਜੀ, ਤੂੰ ਚੱਲ, ਮੈਂ ਕੋਈ ਗੱਲ ਨਹੀਂ, ਮੈਂ ਭਾਈ ਹੁਣਾਂ ਸੱਦਣ ਲੱਗਾ। ਜਿਹੜੀ ਗੱਲ ਕਰਨੀ ਆਪੇ ਕਰ ਲਾਂਗੇ, ਕੋਈ ਗੱਲ ਨਹੀਂ। ਚਲੋ ਠੀਕ ਆ ਭਾਈ।